ਅੱਜ ਅਸੀਂ ਆਮ ਆਦਮੀ ਕਲੀਨਿਕ ਹਰਗੋਬਿੰਦ ਨਗਰ ਫਗਵਾੜਾ ਦਾ ਦੌਰਾ ਕੀਤਾ, ਕਿਉਂਕਿ ਸਾਨੂੰ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਸੀ ਵੀ ਉਹਦੇ ਦੁਆਲੇ ਬਹੁਤ ਜ਼ਿਆਦਾ ਗੰਦਗੀ ਹੈ ਔਰ ਲੋਕ ਜਿਹੜੇ ਆ ਉੱਥੇ ਉਹਦਾ ਮਿਸਯੂਜ਼ ਕਰ ਰਹੇ ਆ ਉਸ ਜਗ੍ਹਾ ਦਾ। ਤੋਂ ਅਸੀਂ ਜਾ ਕੇ ਦੇਖਿਆ ਕਿ ਆਮ ਆਦਮੀ ਕਲੀਨਿਕ ਦੇ ਦੁਆਲੇ ਜਿਹੜਾ ਪਲਾਟ ਹੈ, ਜਿੱਥੇ ਅ, ਪਾਣੀ ਦੇ ਪੰਪ ਲੱਗੇ ਹੋਏ ਆ, ਮੋਟਰ ਲੱਗੀ ਹੋਈ ਹੈ ਔਰ ਉਸ ਮੋਟਰ ਦਾ ਦੁਆਲੇ ਬਹੁਤ ਜ਼ਿਆਦਾ ਜਿਹੜੀ ਗੰਦਗੀ ਹੈ, ਕੋਈ ਅ, ਕੂੜਾ ਸਿੱਟੀ ਜਾ ਰਹੇ ਆ ਉੱਥੇ, ਕੋਈ ਅ, ਵਿਅਕਤੀ ਜਾ ਕੇ ਅ, ਖੁੱਲ੍ਹੇਆਮ ਜਿਹੜਾ ਪਿਸ਼ਾਬ ਕਰ ਰਹੇ ਆ। ਤੋਂ ਅਸੀਂ ਮੈਂ ਨਾਲ ਆਪਣੇ ਸਟਾਫ ਵੀ, ਮੇਰਾ ਵੀ ਸਟਾਫ ਸੀਗਾ ਔਰ ਨਾਲ ਅਸੀਂ ਸੰਬੰਧਿਤ ਮਹਿਕਮੇ ਦਾ ਸਟਾਫ ਵੀ ਬੁਲਾਇਆ ਔਰ ਉਹਨਾਂ ਨੂੰ ਇਹ ਹਦਾਇਤ ਕੀਤੀ ਹੈ ਕਿ ਇਹਨੂੰ ਜਲਦ ਤੋਂ ਜਲਦ ਅ, ਸਾਫ਼ ਸਫਾਈ ਕਰਵਾਈ ਜਾਵੇ। ਔਰ ਨਾਲ ਹੀ ਮੇਰੀ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਇਸ ਪਲਾਟ ਨੂੰ ਇਸ ਤਰੀਕੇ ਦੇ ਨਾਲ ਉਹਦਾ ਮਿਸਯੂਜ਼ ਨਾ ਕਰੋ, ਕਿਉਂਕਿ ਉੱਥੇ ਆਮ ਆਦਮੀ ਕਲੀਨਿਕ ਹੈ ਔਰ ਆਮ ਆਦਮੀ ਕਲੀਨਿਕ ਦੇ ਵਿੱਚ ਪੇਸ਼ੈਂਟ ਵੀ ਆਉਂਦੇ ਆ। ਉਹ ਵੈਸੇ ਵੀ ਜਿਹੜਾ ਉਹ ਪਲਾਟ ਹੈ ਅ, ਜਿਹੜਾ ਇਸ ਜਗ੍ਹਾ ਦੇ ਉੱਤੇ ਹੈ, ਜਿੱਥੇ ਤੁਸੀਂ ਅ, ਉਹਨੂੰ ਸਾਫ਼ ਸਫਾਈ ਰੱਖੋਗੇ ਤਾਂ ਉਹਦਾ ਆਪਾਂ ਹੋਰ ਵਧੀਆ ਤਰੀਕੇ ਨਾਲ ਉਹਦੀ ਵਰਤੋਂ ਕਰ ਸਕਦੇ ਹਾਂ। ਤਾਂ ਸਾਰਿਆਂ ਨੂੰ ਇਹ ਅਪੀਲ ਹੈ ਕਿ ਉਹਦੀ ਇਸ ਤਰੀਕੇ ਨਾਲ ਉਸ ਪਲਾਟ ਦੇ ਵਿੱਚ ਗੰਦਗੀ ਨਾ ਫੈਲਾਓ, ਉਹਦਾ ਮਿਸਯੂਜ਼ ਨਾ ਕਰੋ।